ਜਿਵੇਂ ਜਿਵੇਂ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਹਨ, ਤਾਂ ਬਹੁਜਨ ਸਮਾਜ ਪਾਰਟੀ ਨੇ ਵੀ ਜਿੱਤ ਨੂੰ ਯਕੀਨੀ ਬਣਾਉਣ ਲਈ ਗਤੀਵਿਧੀਆਂ ਨੂੰ ਤੇਜ਼ ਕਰ ਦਿੱਤਾ ਹੈ। ਪਟਿਆਲਾ ਲੋਕ ਸਭਾ ਤੋਂ ਬਸਪਾ ਦੇ ਉਮੀਦਵਾਰ ਸਰਦਾਰ ਜਗਜੀਤ ਸਿੰਘ ਛੜਬੜ ਦੇ ਹੱਕ ਵਿੱਚ ਜਨਸਭਾਵਾਂ ਲਗਾਤਾਰ ਜਾਰੀ ਹਨ। ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਤੇ ਪਿੰਡਾਂ ਵਿੱਚ ਬਸਪਾ ਦੀਆਂ ਚੋਣ ਮੀਟਿੰਗਾਂ ਵਰਕਰਾਂ ਸਮਰਥਕਾਂ ਵੱਲੋਂ ਕੀਤੀਆਂ ਜਾ ਰਹੀਆਂ ਹਨ। ਇਸ ਲੜੀ ਤਹਿਤ ਪਟਿਆਲਾ ਦੇ ਲਾਹੌਰੀ ਗੇਟ ਸਥਿਤ ਗਾਂਧੀ ਨਗਰ ਵਿਖੇ ਬਸਪਾ ਦੇ ਜ਼ਿਲ੍ਹਾ ਜਨਰਲ ਸਕੱਤਰ ਕੁਸ਼ਵਿੰਦਰ ਕਲਿਆਣ ਦੀ ਅਗਵਾਈ ਵਿੱਚ ਪਟਿਆਲਾ ਲੋਕ ਸਭਾ ਬਸਪਾ ਉਮੀਦਵਾਰ ਜਗਜੀਤ ਸਿੰਘ ਛੜਬੜ ਨੂੰ ਭਾਰੀ ਬਹੁਮਤ ਨਾਲ ਜਿਤਾਉਣ ਲਈ ਉਹਨਾਂ ਦੇ ਹੱਕ ਵਿੱਚ ਇੱਕ ਜਨਸਭਾ ਆਯੋਜਿਤ ਕੀਤੀ ਗਈ, ਜਿਸ ਵਿੱਚ ਇਲਾਕਾ ਵਾਸੀਆਂ ਤੋਂ ਇਲਾਵਾ ਪਾਰਟੀ ਦੇ ਸੀਨੀਅਰ ਆਗੂ ਅਤੇ ਮਹਿਲਾ ਵਿੰਗ ਆਗੂਆਂ ਵੱਲੋਂ ਸ਼ਮੂਲੀਅਤ ਕੀਤੀ ਗਈ। ਇਸ ਮੌਕੇ ਤੇ ਬਸਪਾ ਉਮੀਦਵਾਰ ਜਗਜੀਤ ਸਿੰਘ ਛੜਬੜ ਨੇ ਕਿਹਾ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਪੰਜਾਬ ਨੂੰ ਲੁੱਟਿਆ ਹੈ ਤੇ ਲੋਕਾਂ ਨੂੰ ਝੂਠੇ ਸੁਪਨੇ ਦਿਖਾ ਕੇ ਨਿਰਾਸ਼ ਹੀ ਕੀਤਾ ਹੈ। ਉਹਨਾਂ ਆਪ ਸਰਕਾਰ ਦੇ ਭ੍ਰਿਸ਼ਟਾਚਾਰ ਰੋਕਣ ਦੇ ਦਾਅਵਿਆਂ ਨੂੰ ਨਕਾਰਦਿਆਂ ਕਿਹਾ ਕਿ ਲਗਭਗ ਹਰ ਵਿਭਾਗ ਵਿੱਚ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੈ। ਉਹਨਾਂ ਕਿਹਾ ਕਿ ਉਕਤ ਪਾਰਟੀਆਂ ਦੀਆਂ ਵਾਅਦਾ ਖਿਲਾਫੀਆਂ ਤੋਂ ਵੀ ਪੰਜਾਬ ਦੀ ਜਨਤਾ ਹੁਣ ਜਾਣੂ ਹੋ ਚੁੱਕੀ ਹੈ। ਇਸ ਮੌਕੇ ਸੂਬਾਈ ਜਨਰਲ ਸਕੱਤਰ ਜੋਗਾ ਸਿੰਘ ਭਨੌਦੀਆ, ਮੀਤ ਪ੍ਰਧਾਨ ਸੁਰਜੀਤ ਸਿੰਘ ਗੋਰੀਆ, ਮਹਿਲਾ ਵਿੰਗ ਪ੍ਰਧਾਨ ਸੁਨੀਤਾ, ਮਨਜੀਤ ਕੌਰ, ਨੀਰੂ ਸਹੋਤਾ, ਕਰਮਜੀਤ ਕੌਰ, ਹਲਕਾ ਇੰਚਾਰਜ ਪਟਿਆਲਾ ਸ਼ਹਿਰੀ ਸੁਖਲਾਲ ਗੁਸਲੀਆ, ਲਾਲਚੰਦ ਗੌਤਮ, ਬੌਬੀ, ਰਮੇਸ਼ ਚੰਦ ਆਦਿ ਹਾਜ਼ਰ ਸਨ।
ਆ 15-15 ਹਜ਼ਾਰ ਦੇ ਰੱਖਦੇ ਆ ਸਫਾਈ ਕਰਮਚਾਰੀ, 12-12 ਹਜ਼ਾਰ ਦੇ, ਉਹ ਵੀ ਨਹੀਂ ਦਿੰਦੇ ਤਨਖਾਹ 6-6 ਮਹੀਨੇ। ਸਾਡੇ ਵਾਲੇ ਗੰਦਗੀ ਸਾਡੇ ਵਾਲੇ ਚੱਕਣ, ਸੀਵਰੇਜ ਸਾਡੇ ਵਾਲੇ ਚੱਕਣ, ਸਫਾਈ ਸਾਡੇ ਵਾਲੇ ਕਰਨ, ਤਨਖਾਹ ਸਭ ਤੋਂ ਘੱਟ ਦੇਣ। ਜਿੱਦਣ ਸਾਡਾ ਰਾਜ ਆਇਆ, ਪੱਕੇ ਸਫਾਈ ਕਰਮਚਾਰੀ ਭਰਤੀ ਕਰਾਂਗੇ, 80,000 ਰੁਪਇਆ ਤਨਖਾਹ ਦਵਾਂਗੇ, 80,000 ਰੁਪਇਆ ਰੈਗੂਲਰ ਭਰਤੀ ਦਵਾਂਗੇ। ਜਿਸ ਦਾ ਬੱਚਾ 80,000 ਕਮਾਏਗਾ ਨਾ, ਉਹ ਆਪਣੇ ਬਾਪ ਦਾ ਲੈਂਜ ਵੀ 50,000 ਵਾਲਾ ਪਵਾਏਗਾ। ਉਹ ਨਹੀਂ ਕਹੇਗਾ ਗਰਮੀ ਆ, ਉਹ ਨਹੀਂ ਕਹੇਗਾ ਬਰਸਾਤ, ਆਪਣੀ ਮਾਂ ਦਾ ਲੈਂਜ ਪਵਾਏਗਾ ਜਾਂ 90 ਸਾਲ ਤੱਕ ਦੇਖੀ ਜਾਏ। ਫਿਰ ਜਿਹਦਾ ਬੱਚਾ ਨੌਕਰੀ ਲੱਗ ਜਾਂਦਾ, ਉਹ ਕੋਠੀ ਵੀ ਬਣਾ ਲੈਂਦਾ, ਉਹ ਆਪਣੇ ਬੱਚਿਆਂ ਨੂੰ ਪੜ੍ਹਾ ਵੀ ਦਿੰਦਾ, ਆਪਣੇ ਬੱਚਿਆਂ ਦਾ ਵਿਆਹ ਵੀ ਕਰ ਦਿੰਦਾ। ਸਾਡੇ ਕੋਲ ਹੈ ਕਿਆ ਹੁਣ? ਆ ਦੋ ਦੋ ਖਣਾਂ ਦੇ ਘਰ ਨੇ, 50-50 ਗਜ਼ ਦੇ ਘਰ ਨੇ, ਤਿੰਨ ਤਿੰਨ ਬੱਚੇ ਆ ਸਾਡੇ ਵਿਆਹੇ ਗਏ। ਲੋਕਾਂ ਦਾ ਲੈਂਜ ਕਿਆ, ਗੋਡੇ ਵੀ ਫ੍ਰੀ ਪਵਾ ਲਓ, 20-20 ਲੱਖ ਦਾ ਇਲਾਜ ਫ੍ਰੀ ਕਰਾਂਗੇ, 20-20 ਲੱਖ ਦਾ ਇਲਾਜ ਫ੍ਰੀ ਕਰਾਵਾਂਗੇ। ਇੱਟਾਂ ਦਾ ਪ੍ਰਬੰਧ ਕਰਾਂਗੇ, ਬਿਨਾਂ ਇਲਾਜ ਤੋਂ ਨਹੀਂ ਮਰਨ ਦੇਵਾਂਗੇ ਆਪਣੇ ਮਾਂ-ਬਾਪ ਨੂੰ। ਜਾਣਾ ਸਾਰਿਆਂ ਨੇ ਆ।
ਮੌਤ ਜ਼ਿੰਦਗੀ ਪੂਰੀ ਕਰਕੇ ਜਾਵੇਗਾ, ਪਰ ਇਲਾਜ ਬਿਨਾਂ ਨਹੀਂ ਮਰਨ ਦਵਾਂਗੇ। ਇੱਥੇ ਬਣਾਵਾਂਗੇ ਏਸੀ ਹਸਪੀਟਲ ਸ਼ੀਸ਼ਿਆਂ ਵਾਲਾ, ਰਜਿੰਦਰਾ ਚ ਨਹੀਂ ਜਾਵਾਂਗੇ, ਮੁਸਕ ਮਾਰਦੀ ਆ। ਟੀਵੀ ਲਾਵਾਂਗੇ, ਐਲਸੀਡੀਆਂ ਲਾਵਾਂਗੇ। ਜੇ ਉਹਨਾਂ ਦੇ ਅਮੀਰਾਂ ਦੇ ਉੱਥੇ ਵੱਡਿਆਂ ਚੋਂ ਇਲਾਜ ਕਰ ਸਕਦਾ ਕਿ ਸਾਡਾ ਨਹੀਂ ਹੋਊਗਾ? ਤਾਂ ਹੀ ਹੋਊਗਾ ਜੇ ਗਰੀਬਾਂ ਦਾ ਰਾਜ ਲੈ ਕੇ ਆਓਗੇ, ਜੇ ਗਰੀਬਾਂ ਦਾ ਰਾਜ ਲੈ ਕੇ ਆਓਗੇ। ਸੋ ਮੈਂ ਲਾਸਟ 'ਚ ਇੱਕ ਅਪੀਲ ਕਰਦਾ ਆ, ਜਿੱਥੇ ਤੁਸੀਂ ਵੋਟ ਪਾਣੀ ਆ, ਇੱਕ ਗੱਲ ਨੋਟ ਰੱਖਿਓ, ਤੁਸੀਂ ਲੋਕ ਜਿਤਾਉਣ ਵਾਲੇ ਆ। ਤੁਸੀਂ ਕਾਂਗਰਸ ਨੂੰ ਪਾਈ, ਪਰਨੀਤ ਕੌਰ ਜਿੱਤ ਗਈ। ਤੁਸੀਂ ਅਕਾਲੀਆਂ ਨੂੰ ਪਾਈ, ਅਕਾਲੀ ਜਿੱਤ ਗਏ। ਤੁਸੀਂ ਝਾੜੂ ਦਾ ਬਟਨ ਦਬਾਇਆ, ਝਾੜੂ ਜਿੱਤ ਗਿਆ। ਜੇ ਤੁਸੀਂ ਹਾਥੀ ਦਾ ਬਟਨ ਦਬਾਇਆ, ਫਿਰ ਕੌਣ ਜਿੱਤੂਗਾ? ਕੌਣ ਜਿੱਤੂਗਾ? ਫਿਰ ਇਸ ਵਾਰੀ ਹਾਥੀ ਵਾਲਿਆਂ ਦਾ ਨੰਬਰ ਲਾ ਦਿਓ, ਜਿਤਾ ਦਿਓ ਬਾਈ। 75 ਸਾਲ ਹੋ ਗਏ ਇਹਨਾਂ ਨੂੰ ਪਾਈ, ਇੱਕ ਤਾਂ ਹਾਥੀ ਵਾਲਿਆਂ ਦੀ ਸਰਕਾਰ ਬਣਾਓ। ਔਰ ਬੇਨਤੀ ਕਰਾਂਗਾ, ਆਪ ਆਪਣੇ ਮਹੱਲਿਆਂ ਚੋਂ, ਘਰਾਂ ਚੋਂ ਜਿੱਥੇ ਬੈਠੇ ਹੋ, ਘਰ ਘਰ ਜਾ ਕੇ ਕਹੋ, ਨਾ ਕਾਂਗਰਸ ਨੂੰ ਨਾ ਅਕਾਲੀਆਂ।